ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਸੂਰੇ। ਥਿਰ ਘਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਜੀ ਹਰ ਜਨ ਪਿਆਰੇ, ਹਰ ਜਨ। ਥਿਰ ਘਰ ਵੈਸੋ ਜੀ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਵੈਸੋ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਵੈਸੋ ਜੀ। ਸਤਿਗੁਰ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਵਾਹਿਗੁਰੂ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਜੀ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ। ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੜੇ ਸਤਿਕਾਰ ਸਹਿਤ ਅੱਜ ਤੀਸਰੇ ਦਿਨ ਦੀ ਪ੍ਰਭਾਤ ਫੇਰੀ ਗੁਰੂ ਜੀ ਦੇ ਪਾਵਨ ਚਰਨਾਂ ਕਮਲ ਅੰਦਰ ਆਪਾਂ ਸਾਰੇ ਪਹੁੰਚੇ ਹਾਂ। ਉਹਦੀ ਆਵਾਜ਼ ਘੱਟ ਕਰ। ਸੋ ਸਤਿਗੁਰ ਨੇ ਕਿਰਪਾ ਕੀਤੀ ਹੈ। ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਆਪਾਂ ਸਾਰੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਮੇਰਾ ਮਾਲਕ ਕਿਰਪਾ ਕਰੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ ਸਾਰੀਆਂ ਸੰਗਤਾਂ ਨੂੰ। ਆਓ ਪਿਆਰ ਦੇ ਵਿੱਚ ਆਪਾਂ ਥੋੜ੍ਹਾ ਸਮਾਂ ਹਰ ਜਸ ਕਥਾ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਬਣਾਈਏ। ਮੇਰਾ ਮਾਲਕ ਕਿਰਪਾ ਕਰੇ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੇ ਠੰਡ ਦੀ ਨਾ ਪ੍ਰਬੰਧ ਕਰਦੇ ਆ, ਕਾਕਾ ਸੇ ਅੱਗੇ ਲੰਘ ਜਾ, ਅੱਗੇ ਉੱਥੇ ਲੰਘ ਜਾ, ਅੱਗੇ ਲੰਘ ਜਾ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ ਹੈ ਜੋ ਆਪਾਂ ਸਾਰੇ ਰਲ ਮਿਲ ਕੇ ਅੱਜ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੇ ਮਾਹੀ, ਜਿਨ੍ਹਾਂ ਦੇ ਪਾਵਨ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰਦੇ ਹਾਂ। ਤਕਰੀਬਨ ਅੱਜ ਤੀਸਰਾ ਦਿਨ ਹੈ, ਤਿੰਨ ਦਿਨ ਬਾਕੀ ਰਹਿ ਗਏ ਆਪਣੇ ਕੋਲ, ਸਮਾਂ ਬੀਤਦਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਭਗਤ ਕਬੀਰ ਜੀ, ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੰਬਾਰ, ਜਿਉ ਬਨਫਲ ਪੱਕੇ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ, ਕਿਰਪਾ ਕਰਦੇ ਹਨ। ਜਿਨ੍ਹਾਂ ਜਿਨ੍ਹਾਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹ ਇਸ ਠੰਡ ਦੀ ਨਾ ਪਰਵਾਹ ਕਰਦੇ ਆ। ਭਾਵੇਂ ਦੇਖੋ ਕੱਲ੍ਹ ਵੀ ਕਿੰਨੀ ਹਵਾ ਚੱਲਦੀ ਸੀ, ਕਿੰਨੀ ਠੰਡ ਸੀ, ਪਰ ਅੱਜ ਵੀ ਠੰਡ ਜ਼ਿਆਦਾ ਹੈ। ਪਰ ਆਪਾਂ ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਏ ਨੇ, ਜਿਹੜੇ ਉਸ ਰੱਬ ਦੇ ਨਾਲ ਜੁੜੇ ਨੇ, ਉਹਨਾਂ ਨੂੰ ਫਿਰ ਠੰਡ, ਉਹਨਾਂ ਨੂੰ ਨਾ ਸਰਦੀ ਨਾ ਗਰਮੀ ਕੁਝ ਨਹੀਂ ਕਹਿੰਦੀ ਹੈ। ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜੇ, ਉਹਨਾਂ ਨੂੰ ਸਰਦੀ ਜਿਹੜੀ ਗਰਮ ਵੀ ਲੱਗਦੀ ਹੈ, ਸਰਦੀ ਵੀ ਲੱਗਦੀ ਹੈ, ਉਹ ਫਿਰ ਰਜਾਈਆਂ ਦੇ ਵਿੱਚ ਆਨੰਦ ਮਾਣਦੇ ਨੇ। ਅੱਠ ਅੱਠ ਨੌ ਨੌ ਵਜੇ ਤੱਕ ਫਿਰ ਮਸਾਂ ਉੱਠਿਆ ਜਾਂਦਾ ਹੈ। ਇਸ ਕਰਕੇ ਜਿਨ੍ਹਾਂ ਉੱਤੇ ਮੇਰਾ ਮਾਲਕ ਕਿਰਪਾ ਕਰਦਾ ਹੈ, ਆਪਾਂ ਉਸ ਪਟਨੇ ਦੇ ਮਾਹੀ ਨੂੰ ਆਓ ਨਮਸਕਾਰਾਂ ਕਰੀਏ। ਉਹ ਗਲੀਆਂ ਧੰਨ ਸਨ ਪਟਨੇ ਦੀਆਂ, ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਨੰਦ ਮਾਣਿਆ। ਜਦੋਂ ਮਾਤ ਗੁਜਰੀ ਜੀ ਦੇ ਪਾਵਨ ਪਵਿੱਤਰ ਕੁੱਖ ਨੂੰ ਭਾਗ ਲਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਤੇ ਉਸ ਪਵਿੱਤਰ ਸਥਾਨ ਦੇ ਉੱਤੇ ਸੰਗਤਾਂ ਦਾ ਤਾਤਾ ਲੱਗ ਗਿਆ। ਤੇ ਮਹਾਰਾਜ ਜੀ ਨੂੰ ਜਦੋਂ ਪੋਹ ਸੁਦੀ ਸੱਤੇ, ਜਿਹੜਾ ਪਰਸੋਂ ਛੇ ਤਰੀਕ ਦਾ ਮਹਾਰਾਜ ਦਾ ਅਵਤਾਰ ਦਿਹਾੜਾ ਆ ਰਿਹਾ ਹੈ, ਉਹ ਦਿਨ ਮਾਮਾ ਕਿਰਪਾਲ ਚੰਦ ਜੀ ਕੋਲ ਸਨ ਤੇ ਨਾਲ ਹੋਰ ਮੁਖੀ ਮੁਖੀ ਗੁਰਸਿੱਖ ਸੰਗਤਾਂ ਸਨ। ਜਦੋਂ ਧੰਨ ਬਾਜਾਂ ਵਾਲੇ ਦਾ ਪਾਵਨ ਪਵਿੱਤਰ ਅਵਤਾਰ ਹੋਇਆ ਤੇ ਮਾਤਾ ਗੁਜਰੀ ਜੀ ਨੂੰ ਸਭ ਸੰਗਤਾਂ ਨੇ ਵਧਾਈਆਂ ਦਿੱਤੀਆਂ। ਆਪਾਂ ਵੀ ਸਾਰੇ ਕਿਹੋ ਆਪਣੇ ਹਿਰਦੇ ਦੀਆਂ ਡੂੰਘਾਈਆਂ ਵਿੱਚੋਂ ਸਾਰੇ ਬੋਲਣ ਦੀ ਕਿਰਪਾਲਤਾ ਕਰਿਓ ਜੀ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ, ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ, ਅੱਜ ਮਾਤਾ ਗੁਜਰੀ ਨੂੰ ਅੱਜ ਮਾਤਾ, ਭੈਣਾਂ ਵੀ ਸਾਰੀਆਂ ਭੈਣਾਂ ਬੋਲੋ ਜੀ। ਅੱਜ ਮਾਤਾ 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 ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ, ਗੂੰਜਾਂ ਪਾ ਦਿਓ ਸਾਰੇ ਕਿਰਾਂ, ਗੱਜ ਵੱਜ ਕੇ ਬੋਲੋ ਬਈ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ ਹੈ। ਆਓ ਭਾਵੇਂ ਆਪਾਂ ਅੰਦਰ ਬੈਠੇ ਹਾਂ, ਪਰ ਫਿਰ ਵੀ ਠੰਡ ਤਾਂ ਲੱਗਦੀ ਹੈ। ਪਿਆਰ ਦੇ ਵਿੱਚ ਆ ਕੇ ਤਲਵਾੜੇ ਦੇ ਵਿੱਚ ਗੱਜ ਵੱਜ ਕੇ ਬੋਲੀਏ, ਆਪਣੀ ਠੰਡ ਦੂਰ ਹੋ ਜੂਗੀ। ਇਸ ਕਰਕੇ ਪਿਆਰ ਵਿੱਚ ਬੋਲਿਓ, ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਵਾਹ ਵੀ ਵਾਹ, ਗੱਜ ਕੇ। ਉਹ ਸੰਗਤਾਂ ਦੇਣ ਵਧਾਈਆਂ ਆਈਆਂ, ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ, ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ। ਅੱਜ ਮਾਤਾ ਗੁਜਰੀ ਨੂੰ ਸੰਗਤਾਂ ਦੇਣ ਵਧਾਈਆਂ ਆਈਆਂ।
ਅੱਗੇ ਨੂੰ ਹੋ ਜਾਓ, ਅੱਗੇ ਨੂੰ ਹੋ ਜਾਓ। ਸਤਿਕਾਰਯੋਗ ਸਾਧ ਸੰਗਤ ਜੀ, ਪਟਨੇ ਦੀ ਧਰਤੀ ਉੱਤੇ ਧੰਨ ਬਾਜਾਂ ਵਾਲੇ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਦੋਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੋਇਆ ਤਾਂ ਉਸ ਵਕਤ ਪਟਨੇ ਦੀ ਧਰਤੀ ਬੰਨੀ ਮੁਖ ਕਰਕੇ ਇੱਕ ਘੜਾਮ ਦਾ ਫਕੀਰ ਸੀ ਜਿਹਦਾ ਨਾਮ ਸੀ ਭੀਖਮ ਸ਼ਾਹ, ਘੜਾਮ ਦੀ ਧਰਤੀ ਦੇ ਰਹਿਣ ਵਾਲਾ। ਉਹ ਫਕੀਰ ਮੁਸਲਮਾਨ ਸੀ ਜਿਹਦੇ ਨਾਲ ਹਰ ਵਕਤ ਸੌ ਚੇਲਾ ਰਹਿੰਦਾ ਸੀ, ਸੌ ਚੇਲਾ ਉਹਨਾਂ ਦੇ ਚਰਨਾਂ ਵਿੱਚ। ਜਦੋਂ ਸੌ ਚੇਲਾ ਮਹਾਰਾਜ ਦੇ ਚਰਨਾਂ ਵਿੱਚ ਰਹਿੰਦਾ, ਫਕੀਰ ਭੀਖਮ ਸ਼ਾਹ ਦੇ ਆਪਣੀ ਕਿਰਿਆ ਰੋਜ਼ ਕਰਦੇ ਨੇ, ਰੋਜ਼ ਪਰਮਾਤਮਾ ਦਾ ਨਾਮ ਜਪਦੇ ਨੇ, ਫਕੀਰ ਦੇ ਹੁਕਮ ਅਨੁਸਾਰ ਸਾਰੇ ਚੱਲਦੇ ਨੇ ਜਿਵੇਂ ਫਕੀਰ ਕਹਿੰਦਾ ਹੈ। ਜਿਵੇਂ ਇੱਕ ਫਕੀਰ ਮੱਕੇ ਨੂੰ ਜਾ ਰਿਹਾ ਹੱਜ ਕਰਨ ਵਾਸਤੇ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਕੱਲਰ ਕਨੋਹੇ ਦੀ ਪਹਾੜ ਦੀ ਟੀਸੀ ਉੱਤੇ ਬੈਠੇ ਤਪ ਕਰਦੇ ਨੇ। ਰਾਤ ਦੇ ਦੋ ਵਜੇ ਨੇ, ਮਹਾਂਪੁਰਖਾਂ ਦਾ ਚੌਂਕੜਾ ਲੱਗਿਆ ਹੋਇਆ ਹੈ ਤੇ ਫਕੀਰ ਕੋਲ ਦੀ ਲੰਘਿਆ ਜਾਂਦਾ ਹੈ। ਜਦੋਂ ਰਸਤੇ ਵਿੱਚ ਦੀ ਲੰਘਿਆ ਜਾਂਦਾ ਹੈ ਤਾਂ ਉਹ ਫਕੀਰ ਦਾ ਕੰਮ ਸੀ ਦਿਨੇ ਆਰਾਮ ਕਰਨਾ ਤੇ ਰਾਤ ਨੂੰ ਸਫ਼ਰ ਕਰਨਾ। ਦਿਨੇ ਆਰਾਮ ਕਰਦੇ ਨੇ ਸਾਰੇ, ਰਾਤ ਨੂੰ ਬੜਾ ਵਧੀਆ ਸਫ਼ਰ ਹੁੰਦਾ ਹੈ। ਤੇ ਫਕੀਰ ਜਦੋਂ ਤੁਰਿਆ ਜਾਂਦਾ ਹੈ, ਰਾਤ ਦੇ ਦੋ ਵੱਜ ਗਏ, ਉੱਥੇ ਹੀ ਰੁਕ ਗਿਆ। ਪੁੱਛਿਆ, ਫਕੀਰਾ ਰੁਕ ਕਾਹਤੋਂ ਗਿਆ, ਹਜੇ ਤਾਂ ਆਪਣਾ ਰਸਤਾ ਬੜੀ ਦੂਰ ਹੈ। ਕਹਿੰਦਾ, ਇੱਥੋਂ ਪਤਾ ਮੈਨੂੰ ਪਰਮਾਤਮਾ ਦੇ ਨਾਮ ਦੀ ਸੁਗੰਧੀ ਆਉਂਦੀ ਹੈ। ਪ੍ਰਭਾਤ ਫੇਰੀ ਸਮਾਪਤ ਹੋ ਜਾਵੇ, ਛੇ ਤਰੀਕ ਨੂੰ ਪ੍ਰਭਾਤ ਫੇਰੀਆਂ ਸਮਾਪਤ ਹੋ ਜਾਣਗੀਆਂ, ਅੱਠ ਨੂੰ ਸਮਾਪਤੀ ਹੋ ਜੂਗੀ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਨੂੰ ਸਾਡੇ ਵਿੱਚੋਂ ਵੀ ਸੁਗੰਧੀ ਆਵੇ ਪਰਮਾਤਮਾ ਦੇ ਨਾਮ ਦੀ। ਦੁਨੀਆ ਦੇ ਲੋਕ ਕਹਿਣ ਅੰਮ੍ਰਿਤ ਵੇਲੇ ਅਸੀਂ ਦੇਖਿਆ ਪ੍ਰਭਾਤ ਫੇਰੀ ਵਿੱਚ ਜਾਂਦੇ ਸੀ, ਹੁਣ ਵੀ ਇਹਨਾਂ ਨੂੰ ਰੰਗ ਲੱਗਿਆ ਹੋਇਆ ਹੈ। ਅੱਜ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾਂਦੇ ਨੇ। ਨਾ ਗੁਰੂ ਘਰ ਜਾਓ, ਠੰਡ ਹੈ, ਆਪਣੇ ਘਰ ਬੈਠ ਕੇ ਪਰਮਾਤਮਾ ਦਾ ਨਾਮ ਜਪੋ। ਪ੍ਰਭਾਤ ਫੇਰੀ ਇਹ ਛੱਡ ਕੇ ਜਾਵੇ, ਆਪਣੀ ਅਮਿੱਟ ਯਾਦ ਛੱਡ ਕੇ ਜਾਵੇ, ਪਤਾ ਲੱਗ ਜਾਵੇ ਬਈ ਹਾਂ ਅੱਜ ਵੀ ਸਾਨੂੰ ਤਪੇ ਤੋਂ ਫੋਨ, ਕੱਲ੍ਹ ਫੋਨ ਆਇਆ ਸਾਨੂੰ, ਕਹਿੰਦੇ ਚਾਹੇ ਇੱਕੋ ਹੀ ਪ੍ਰਭਾਤ ਫੇਰੀ ਕਰ ਜੋ ਦਰਾਜ ਪਿੰਡ, ਸਾਡੇ ਪਿੰਡ ਕਹਿੰਦੇ ਇੱਕੋ ਹੀ ਕਰ ਜੋ, ਚਾਹੇ ਅਸੀਂ ਸਾਰੀ ਤਿਆਰੀ ਕਰਕੇ ਰੱਖਾਂਗੇ, ਤੁਸੀਂ ਸਾਡੇ ਕੋਲੇ ਸਾਢੇ ਚਾਰ ਪੰਜ ਵਜੇ ਆ ਜਿਓ, ਵੀ ਇੱਕ ਪ੍ਰਭਾਤ ਫੇਰੀ ਕਰ ਜਿਓ ਚਾਹੇ। ਉੱਥੇ ਤਕਰੀਬਨ ਤਕਰੀਬਨ ਜਦੋਂ ਅਸੀਂ ਪ੍ਰਭਾਤ ਫੇਰੀਆਂ ਕਰੀਆਂ, ਗੁਰਦੁਆਰਾ ਟਿੱਬਾ ਸਾਹਿਬ ਤੋਂ ਚਾਰ ਪੰਜ ਹਜ਼ਾਰ ਬੰਦੇ ਦਾ ਇਕੱਠ ਹੁੰਦਾ ਸੀ, ਪੰਜ ਪੰਜ ਹਜ਼ਾਰ ਬੰਦੇ ਦਾ। ਜਦੋਂ ਪਿਛਲਾ ਦਿਨ ਸੀ ਨਾ, ਉੱਥੇ ਮੰਡੀ ਬਹੁਤ ਖੁੱਲ੍ਹੀ ਹੈ ਸਾਡੇ ਦਰਾਜ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਮੰਡੀ। ਉੱਥੇ ਸਾਨੂੰ ਕਹਿਣ ਲੱਗੇ ਵੀ ਹੁਣ ਮੈਂ ਸਾਨੂੰ ਕੀ ਹੁਕਮ ਹੈ, ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਚੱਲਦਾ ਸੀ। ਕਹਿੰਦੇ ਜੇ ਤੁਹਾਡਾ ਹੁਕਮ ਹੋਵੇ ਅਸੀਂ ਸਾਰੇ ਜਾਣੇ ਭੰਗੜਾ ਪਾ ਲਈਏ। ਮੈਂ ਆਖਿਆ ਵੀ ਚੱਕ ਦਿਓ ਕੰਮ, ਦੇਖਦੇ ਕਿਹਨੂੰ ਹੋ? ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਹੋਵੇ, ਸਾਡੇ ਘਰ ਦੇ ਵਿੱਚ ਜਵਾਕ ਦਾ ਜਨਮ ਦਿਨ ਹੋਵੇ, ਅਸੀਂ ਕੇਕ ਕੱਟਦੇ ਹਾਂ, ਕਿਤੇ ਕੁਝ ਕਰਦੇ ਹਾਂ, ਕਿਤੇ ਕੁਝ ਕਰਦੇ ਹਾਂ। ਗੁਰੂ ਨਾਨਕ ਦਾ ਆਗਮਨ ਪੁਰਬ ਹੋਵੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਪੁਰਬ ਹੋਵੇ ਤੇ ਸਾਡੇ ਮਨ ਵਿੱਚ ਚਾਅ ਨਾ ਹੋਵੇ। ਤੇ ਬਹੁਤ ਜ਼ਿਆਦਾ ਇਕੱਠ। ਸਾਨੂੰ ਫਿਰ ਕੱਲ੍ਹ ਫੋਨ ਆਇਆ ਬਾਬਾ ਬਖਸ਼ੀਸ਼ ਸਿੰਘ ਜੀ ਸਾਡੇ ਹੈੱਡ ਗ੍ਰੰਥੀ ਨੇ ਉੱਥੋਂ, ਕਹਿੰਦੇ ਬਾਬਾ ਜੀ ਇੱਕ ਦਿਨ ਹੀ ਆ ਜਾਓ ਸਾਡੇ, ਚਾਹੇ ਪੰਜ ਨੂੰ ਆ ਜਾਓ ਚਾਹੇ ਛੇ ਨੂੰ ਆ ਜਾਓ। ਮੈਂ ਆਖਿਆ ਸਾਡੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ, ਗੁਰੂ ਕੀ ਸੰਗਤ ਸਾਨੂੰ ਬਹੁਤ ਸਹਿਯੋਗ ਦੇ ਰਹੀ ਹੈ, ਬਹੁਤ ਜ਼ਿਆਦਾ। ਐਮਿਟ ਜਾਤ ਛੱਡ ਜਾਵੇ, ਪਤਾ ਲੱਗ ਜਾਵੇ। ਅੱਜ ਉਹ ਸਾਡੇ ਨਗਰ ਵਿੱਚ ਪ੍ਰਭਾਤ ਫੇਰੀਆਂ ਕਰਦੇ ਨੇ। ਸਾਨੂੰ ਬਹੁਤ ਪਹਿਲਾਂ ਕਿਹਾ ਜਦੋਂ ਅਸੀਂ ਸ਼ੁਰੂ ਸ਼ੁਰੂ ਕਰਿਆ, ਸਾਨੂੰ ਕਹਿੰਦੇ ਤੜਕੇ ਜਵਾਕਾਂ ਨੂੰ ਲੈ ਕੇ ਤੁਰ ਪੈਂਦੇ, ਜਿਵੇਂ ਇੱਥੇ ਵੀ ਗੱਲ ਹੋਈ ਸੀ। ਮੈਨੂੰ ਫੇਰ ਗੁਰਚਰਨ ਅੱਖਾਂ ਕੱਢ ਲੱਗਣ ਲੱਗ ਲੱਗ ਜਾਂਦਾ ਮੇਰੇ ਕੰਨੀ ਬਈ ਇਹ ਟੀਕਾ ਫੇਰ ਲਾ ਜਾਂਦਾ, ਪਰ ਸੱਚੀ ਗੱਲ ਹੈ ਜਿਹੜੀ ਮੈਥੋਂ ਉਹ ਕਹੀ ਨਹੀਂ, ਚੁੱਪ ਨਹੀਂ ਹੋਇਆ ਜਾਂਦਾ। ਬੋਲੋ ਸਤਿਨਾਮ। ਇਸ ਕਰਕੇ ਇੱਥੇ ਵੀ ਸਾਨੂੰ ਬੜਾ ਕਿਹਾ, ਦੋ ਵਜੇ ਜਵਾਕਾਂ ਨੂੰ ਲੈ ਕੇ ਤੁਰ ਪੈਂਦਾ, ਐਂ ਕਰਦਾ, ਜਵਾਕਾਂ 'ਤੇ ਤਸ਼ੱਦਦ ਕਰਦਾ। ਕਹਿੰਦੇ ਆਹ ਜਵਾਕ ਬੈਠੇ ਨੇ ਤੁਹਾਡੇ, ਆਉਂਦੇ ਪ੍ਰਸ਼ਾਦਾ ਲੈਣ ਵਾਸਤੇ ਨੇ, ਤੁਸੀਂ ਜਦੋਂ ਪ੍ਰਸ਼ਾਦਾ ਲੈਣ ਇਹਨਾਂ ਨੂੰ ਪੁੱਛਿਓ ਤੁਹਾਡਾ ਬਾਪ ਤੁਹਾਨੂੰ ਕਿੰਨਾ ਕੁ ਔਖਾ ਕਰਦਾ। ਕੋਈ ਬਾਪ ਆਪਣੇ ਬੱਚਿਆਂ ਨੂੰ ਔਖਾ ਨਹੀਂ ਕਰਦਾ ਹੁੰਦਾ, ਕੋਈ ਵੀ ਬ- ਮਾਪੇ ਜਿਹੜੇ ਆ ਨਾ ਆਪਣੇ ਬੱਚਿਆਂ ਨੂੰ ਔਖਾ ਨਹੀਂ ਕਰਦੇ ਹੁੰਦੇ। ਉਹਨਾਂ ਨੂੰ ਕੁਝ ਬਣਾਉਣ ਵਾਸਤੇ ਵੀ ਇਹਨਾਂ ਦਾ ਕੁਝ ਨਾ ਕੁਝ ਬਣ ਜੇ। ਮੈਂ ਮਾਰ ਖਾਧੀ ਹੈ, ਅੱਜ ਵੀ ਮੇਰੇ ਯਾਦ ਹੈ, ਜਦੋਂ ਮੈਂ ਅੰਮ੍ਰਿਤ ਵੇਲੇ ਕੀਰਤਨ ਕਰਦਾ ਮੇਰੇ ਉਸਤਾਦ ਉਸੇ ਵਕਤ ਮੈਨੂੰ ਯਾਦ ਆ ਜਾਂਦੇ ਨੇ। ਮੇਰੇ ਉਸਤਾਦ ਨੇ ਕੁੱਟਿਆ, ਕਰਾਂ ਨਾ ਕਰਾਂ ਮੇਰੀ ਮਰਜ਼ੀ ਹੈ, ਪਰ ਮੈਂ ਅੰਮ੍ਰਿਤ ਵੇਲੇ ਆਪਣੇ ਗੁਰੂਆਂ ਨੂੰ, ਆਪਣੇ ਉਸਤਾਦ ਨੂੰ ਯਾਦ ਕਰਦਾ ਵੀ ਉਹਨਾਂ ਨੇ ਮੈਨੂੰ ਕਿਹਾ ਸੀ, ਉਹ ਮੈਂ ਤਾਂ ਤੇਰਾ ਹੀ ਬੁਲਾਇਆ ਬਾਬਾ ਬੋਲਦਾ, ਜਿੱਥੇ ਭੇਜੇ ਜਾਵਾਂ ਮਾਲਕਾ। ਮੈਂ ਤਾਂ ਤੇਰਾ ਹੀ ਬੁਲਾਇਆ ਬਾਬਾ ਬੋਲਦਾ, ਜਿੱਥੇ ਭੇਜੇ ਜਾਵਾਂ ਮਾਲਕਾ। ਮੈਂ ਤਾਂ ਤੇਰਾ ਹੀ ਬੁਲਾਇਆ ਬਾਬਾ ਬੋਲਦਾ, ਬੁਲਾਇਆ ਬਾਬਾ ਬੋਲਦਾ, ਜਿੱਥੇ ਨੂੰ ਭੇਜੇ ਜਾਵਾਂ ਮਾਲਕਾ, ਮੈਂ ਤਾਂ ਤੇਰਾ ਹੀ ਬੁਲਾਇਆ ਬਾਬਾ ਬੋਲਦਾ, ਜਿੱਥੇ ਭੇਜੇ ਜਾਵਾਂ ਮਾਲਕਾ। ਜਦੋਂ ਉੱਠਦਾ, ਬੈਠਦਾ, ਕੀਰਤਨ ਕਰਦਾ, ਭੋਜਨ ਛਕਦਾ, ਤੁਰਦਾ ਫਿਰਦਾ, ਮੇਰੇ ਉਸਤਾਦ ਮੈਨੂੰ ਹਰ ਵਕਤ ਯਾਦ ਰਹਿੰਦੇ ਨੇ, ਜਿਨ੍ਹਾਂ ਨੇ ਇਸ ਪਾਸੇ ਲਾਇਆ, ਜਿਨ੍ਹਾਂ ਨੇ ਕਿਰਪਾ ਕੀਤੀ ਹੈ। ਕੀਰਤਨ ਕਰਨ ਸਾਰ ਤੁਰਦਾ ਫਿਰਦਾ ਮੇਰੇ ਉਸਤਾਦ ਮੇਰੇ ਹਰ ਵਕਤ ਇਸ ਤਰ੍ਹਾਂ, ਜਿਨ੍ਹਾਂ ਦੀ ਯਾਦ ਨਾ ਭੁੱਲੇ। ਨਾਮ ਜਪਣਾ ਕਾਹਦੇ ਵਾਸਤੇ ਹੈ? ਵੀ ਯਾਦ ਭੁੱਲੇ ਨਾ। ਜਿਹੜਾ ਆਪਣੇ ਤੇ ਕੀਤੇ ਹੋਏ ਪਰਉਪਕਾਰ ਨੂੰ ਭੁੱਲ ਜਾਵੇ ਉਹਨੂੰ ਕਿਰਤਘਣ ਕਹਿੰਦੇ ਨੇ। ਜਿਹੜਾ ਆਪਣੇ ਗੁਰੂ ਨੂੰ, ਆਪਣੇ ਉਸਤਾਦ ਨੂੰ, ਆਪਣੇ ਮਾਤਾ ਪਿਤਾ ਨੂੰ ਭੁੱਲ ਜਾਵੇ ਉਹਨੂੰ ਅਕਿਰਤਘਣ ਕਹਿੰਦੇ ਨੇ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ ਹੈ। ਉਧਰ ਫਕੀਰ ਤੁਰਿਆ ਜਾਂਦਾ ਹੈ ਤੇ ਜਾਂਦਿਆਂ ਜਾਂਦਿਆਂ ਰੁਕ ਗਿਆ। ਚੇਲਿਆਂ ਨੇ ਆਖਿਆ ਬਾਬਾ ਰੁਕ ਗਿਆ। ਫਿਰ ਪਤਾ ਫਕੀਰ ਨੇ ਕੀ ਆਖਿਆ ਸੀ? ਆਓ ਇੱਕ ਧਾਰਨਾ ਦੋ ਪੜ੍ਹ ਕੇ ਮੈਂ ਸਮਾਪਤੀ ਵੱਲ ਜਾਵਾਂ, ਕਿਉਂਕਿ ਹੁਣ ਤਾਂ ਤਕਰੀਬਨ ਮੇਰੇ ਹਿਸਾਬ ਨਾਲ ਸ਼ਾਇਦ ਛੁੱਟੀਆਂ ਨੇ ਬੱਚਿਆਂ ਨੂੰ, ਛੁੱਟੀਆਂ ਨੇ ਹੈ ਨਾ ਬੱਚਿਆਂ ਨੂੰ, ਅੱਠ ਤਰੀਕ ਤੱਕ ਛੁੱਟੀਆਂ ਨੇ, ਬਸ ਆਪਣਾ ਸਕੂਲ ਲੱਗਿਆ ਹੋਇਆ। ਬੋਲੋ ਸਤਨਾਮ। ਬੱਚਿਆਂ ਨੂੰ ਛੁੱਟੀਆਂ ਹੈ ਤੇ ਸਾਡੇ ਵਾਲਿਆਂ ਨੂੰ ਛੁੱਟੀਆਂ ਨਹੀਂ। ਆਹ ਬੈਠੇ ਨੇ ਸਾਡੇ ਵਾਲੇ, ਆਹ ਬੈਠਾ ਨਿੱਕਾ ਜਿਹਾ ਇੱਕ ਸਾਡਾ ਪੋਤਰਾ। ਇਸ ਕਰਕੇ ਗੁਰੂ ਨੇ ਕਿਰਪਾ ਕੀਤੀ ਹੈ। ਫਕੀਰ ਨੇ ਕੀ ਆਖਿਆ? ਉਹ ਮੈਨੂੰ ਬਾਸ਼ਨਾ ਖੁਦਾ ਦੀ ਬਈ ਆਵੇ ਓਏ ਪੀਰ ਕਹਿੰਦਾ, ਮੈਨੂੰ ਬਾਸ਼ਨਾ ਖੁਦਾ ਦੀ ਆਵੇ ਓ ਪੀਰ ਕਹਿੰਦਾ, ਉਹ ਮੈਨੂੰ ਬਾਸ਼ਨਾ ਖੁਦਾ ਦੀ ਆਵੇ, ਖੁਦਾ ਦੀ ਆਵੇ ਓਏ ਪੀਰ ਕਹਿੰਦਾ ਚੇਲੇ, ਬਾਸ਼ਨਾ ਖੁਦਾ ਦੀ ਆਵੇ ਓਏ ਪੀਰ ਕਹਿੰਦਾ। ਤਨ ਫਕੀਰ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ ਤੇ ਜਾ ਕੇ ਅਰਜ਼ ਕਰੀ। ਕਹਿੰਦੇ ਸਦਰ ਦੀ ਨਵਾਜ਼, ਪੰਜ ਨਵਾਜ਼ਾਂ ਬਖਤ ਪੰਜ, ਪੰਜੇ ਪੰਜਾ ਨਾਉ। ਜਿਵੇਂ ਸਾਡੀਆਂ ਪੰਜ ਬਾਣੀਆਂ ਨੇ, ਇਸੇ ਤਰ੍ਹਾਂ ਮੁਸਲਮਾਨ ਧਰਮ ਦੇ ਵਿੱਚ ਪੰਜ ਨਵਾਜ਼ਾਂ ਨੇ, ਪੰਜ। ਜਦੋਂ ਨਮਾਜ਼ ਦਾ ਸਮਾਂ ਹੋ ਗਿਆ ਨਾ ਮੁਸਲਮਾਨ ਵੀਰ ਦਾ, ਤਾਂ ਉਹਨੇ ਉਸੇ ਵਕਤ ਹੀ ਜਾ ਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦੇਣੀ ਹੈ। ਜਦੋਂ ਫਕੀਰ ਦਾ ਸਮਾਂ ਹੋ ਗਿਆ, ਜਦੋਂ ਨਮਾਜ਼ ਦਾ ਸਮਾਂ ਹੋ ਗਿਆ, ਭਾਵੇਂ ਲੱਖਾਂ ਦਾ ਘਾਟਾ ਪੈਂਦਾ ਹੈ, ਭਾਵੇਂ ਕਰੋੜਾਂ ਦਾ ਵਾਧਾ ਹੁੰਦਾ ਹੈ, ਉਹਨਾਂ ਨੇ ਉਸੇ ਵਕਤ ਉੱਥੇ ਬੈਠ ਕੇ ਨਮਾਜ਼ ਪੜ੍ਹਨੀ ਸ਼ੁਰੂ ਕਰ ਦੇਣੀ ਹੈ। ਤੇ ਸਾਡੇ ਧਰਮ ਦੇ ਵਿੱਚ ਦੇਖ ਲਓ ਕੀ ਕੁਝ ਹੈ, ਭਾਵੇਂ ਮੀਂਹ ਹੋਵੇ ਭਾਵੇਂ ਹਨੇਰੀ ਹੋਵੇ, ਜਦੋਂ ਕਿਸੇ ਨੇ ਮਿਸ ਮਾਰਨੀ ਹੈ ਫਿਰ ਮਾਰ ਹੀ ਦਿਓ। ਕਹਿੰਦਾ ਕੋਈ ਨਹੀਂ, ਮੈਨੂੰ ਕਿਹੜਾ ਕਿਸੇ ਦਾ ਡਰ ਹੈ। ਜਿਵੇਂ ਕਹਿੰਦੇ ਹੁੰਦੇ ਮਾਹੀ ਮੇਰਾ ਘਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ। ਇਸ ਕਰਕੇ ਮੁਸਲਮਾਨ ਧਰਮ ਦੇ ਵਿੱਚ ਤਾਂ ਬੜੇ ਪੱਕੇ ਬੰਦੇ ਨੇ ਉਹ। ਜੇ ਕਿਤੇ ਅਸੀਂ ਵੀ ਇੰਨੇ ਪੱਕੇ ਸਿੱਖ ਬਣ ਜਾਈਏ ਨਾ, ਤੇ ਫੇਰ ਗੁਰੂ ਨਾਨਕ ਦੇ ਘਰ ਦੇ ਵਿੱਚ ਘਾਟਾ ਨਹੀਂ ਕਿਸੇ ਵੀ ਗੱਲ ਦਾ ਹੈ। ਇਸ ਕਰਕੇ ਅੱਜ ਫਕੀਰ ਘੜਾਮ ਤੋਂ ਚੱਲ ਪਿਆ, ਸੌ ਚੇਲਾ ਨਾਲ ਲੈ ਲਿਆ। ਉਹ ਕਹਿੰਦੇ ਇੱਧਰ ਨੂੰ ਤਾਂ ਕਾਫਰ ਮੂੰਹ ਕਰਕੇ ਨਮਾਜ਼ ਪੜ੍ਹਦੇ ਨੇ। ਫਿਰ ਮੁਸਲਮਾਨ ਬੰਦੇ ਨੇ ਆਖਿਆ, ਜਿਸ ਨੂਰ ਵਾਸਤੇ ਮੈਂ ਪੱਛਮ ਨਮਾਜ਼ ਪੜ੍ਹਾਂ, ਉਸੇ ਦਾ ਹੀ ਦਿਸਦਾ ਪੂਰਬ ਵੱਲ ਚਾਨਣਾ। ਕਹਿੰਦੇ ਅੱਜ ਮੱਕੇ ਦਾ ਮਾਲਕ, ਇੱਕ ਮੁਸਲਮਾਨ ਬੰਦਾ ਇਹ ਗੱਲ ਕਹਿ ਰਿਹਾ ਹੈ, ਮੱਕੇ ਦਾ ਮਾਲਕ ਅੱਜ ਪਟਨੇ ਦੀ ਧਰਤੀ ਤੇ ਆ ਗਿਆ। ਤੇ ਮੁਸਲਮਾਨ ਸ਼ਰ੍ਹਾ ਬੜੀ ਜਿਹੜੀ ਪੱਕੀ ਹੈ, ਆਪਣੇ ਧਰਮ ਦੇ ਵਿੱਚ ਬੜੇ ਪਰਪੱਕ ਨੇ ਉਹ। ਇੱਕ ਪਰਪੱਕ ਹੁੰਦੀ ਹੈ, ਇੱਕ ਕੱਟੜਤਾ ਹੁੰਦੀ ਹੈ। ਕੱਟੜਤਾ ਕੁਝ ਹੋਰ ਹੈ, ਪਰਪੱਕਤਾ ਕੁਝ ਹੋਰ ਹੈ। ਆਹ ਸਾਡੀ ਪਰਪੱਕਤਾ ਹੈ, ਕੱਟੜਤਾ ਨਹੀਂ ਹੈ, ਇਹ ਪਰਪੱਕਤਾ ਹੈ। ਕੱਟੜਤਾ ਕੀ ਚੀਜ਼ ਹੁੰਦੀ ਹੈ? ਕੱਟੜਤਾ ਹੁੰਦੀ ਹੈ ਵੀ ਇੱਥੇ ਨਹੀਂ ਮੈਂ ਬੈਠਣਾ, ਮੈਂ ਇੱਥੇ ਹੱਥ ਧੋਣੇ ਆ, ਮੈਂ ਇੱਥੇ ਆਹ ਕਰਨਾ, ਉਹਨੂੰ ਕਹਿੰਦੇ ਨੇ ਕੱਟੜਤਾ। ਸਿੱਖ ਧਰਮ ਦੇ ਵਿੱਚ ਦੋਨੋਂ ਹੀ ਚੱਲਦੀਆਂ ਨੇ। ਚਲੋ ਇਸ਼ਨਾਨ ਕਰਨਾ ਵੀ ਜ਼ਰੂਰੀ ਹੈ, ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਵੀ ਬੜਾ ਜ਼ਰੂਰੀ ਹੈ।
ਇਸ ਕਰਕੇ ਇਹ ਵੀ ਪਰਪੱਕਤਾ ਹੈ ਸਿੱਖ ਦੇ ਵਿੱਚ, ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ। ਮਹਾਰਾਜ ਜੀ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਹਿੰਦੇ ਇਸ਼ਨਾਨ ਕਰਨ ਦੇ ਨਾਲ ਸਾਡੇ ਤਨ ਤੇ ਮਨ ਦੇ ਕਈ ਰੋਗ ਜਿਹੜੇ ਦੂਰ ਹੋ ਜਾਂਦੇ ਨੇ, ਕਈ ਰੋਗ। ਆ ਉਹਨਾਂ ਨੂੰ ਕਰ ਲੈ ਮੈਂ, ਉਹਨਾਂ ਨੂੰ ਕਰ ਲੈ ਸਟੈਂਡ। ਇਸ ਕਰਕੇ ਮਹਾਰਾਜ ਕਹਿੰਦੇ ਕਈ ਰੋਗ ਸਾਡੇ ਜਿਹੜੇ ਆ ਨਾ ਉਹ ਠੀਕ ਹੋ ਜਾਂਦੇ ਨੇ ਇਸ਼ਨਾਨ ਕਰਨ ਦੇ ਨਾਲ। ਜਦੋਂ ਅਸੀਂ ਇਸ਼ਨਾਨ ਕਰਾਂਗੇ ਤੇ ਫਿਰ ਸਾਡੇ ਕਈ ਰੋਗ ਦੂਰ ਜਿਹੜੇ ਆ ਨਾ ਉਹ ਕੱਟੇ ਜਾਣਗੇ। ਇਸ ਕਰਕੇ ਸਤਿਗੁਰ ਨੇ ਕਿਰਪਾ ਕੀਤੀ, ਫਿਰ ਘੜਾਮ ਦਾ ਫਕੀਰ ਪਹੁੰਚ ਗਿਆ ਪਟਨੇ ਦੀ ਧਰਤੀ ਦੇ ਉੱਤੇ। ਚੁੱਪ ਕਰੋ ਪੁੱਤ। ਜਦੋਂ ਪਟਨੇ ਦੀ ਧਰਤੀ ਦੇ ਉੱਤੇ ਪਹੁੰਚ ਗਿਆ, ਇੱਕ ਮੁਸਲਮਾਨ ਬੰਦਾ ਪਟਨੇ ਦੀ ਧਰਤੀ ਦੀ ਧੂੜੀ ਚੁੱਕ ਚੁੱਕ ਕੇ ਆਪਣੇ ਮੱਥੇ ਨਾਲ ਲਾ ਰਿਹਾ ਹੈ। ਤੇ ਕੀ ਆਖਿਆ ਫਕੀਰ ਨੇ? ਚੰਦ ਲਾਈਨਾਂ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਮਹਾਰਾਜ ਦੀਆਂ ਲਿਖੀਆਂ ਹੋਈਆਂ, ਵਰਣਨ ਕਰੀਆਂ ਹੋਈਆਂ ਨੇ। ਉਹ ਫਕੀਰ ਬਾਰ-ਬਾਰ ਧਰਤੀ ਉੱਤੇ ਨਮਸਕਾਰਾਂ ਕਰ ਰਿਹਾ, ਬਾਰ-ਬਾਰ। ਤੇ ਚੇਲਿਆਂ ਨੇ ਆਖਿਆ, ਪੀਰਾ, ਤੈਂ ਭੰਗ ਪੀ ਲਈ, ਪਤਾ ਹੀ ਨਹੀਂ ਤੈਨੂੰ ਕੀ ਹੋ ਗਿਆ, ਤੂੰ ਤਾਂ ਬਾਹਲਾ ਮਸਤ ਹੋਇਆ ਪਿਆ, ਇੰਨਾ ਤਾਂ ਤੂੰ ਮੱਕੇ 'ਚ ਜਾ ਕੇ ਕਿਤੇ ਮਸਤ ਮਸਤ ਜਿਹੜਾ ਉਹ ਮਸਤ ਨਹੀਂ ਹੋਇਆ ਜਿਹੜਾ ਅੱਜ ਆਪ ਘੜਾਮ ਦੀ ਧਰਤੀ ਉੱਤੇ ਆ ਕੇ ਮਸਤ ਹੋਇਆ ਪਿਆ ਹੈ। ਤੇ ਫਕੀਰ ਨੇ ਆਖਿਆ, ਅੱਜ ਮੱਕੇ ਦਾ ਮਾਲਕ ਖੁਦ ਆਪ ਚੱਲ ਕੇ ਆ ਗਿਆ। ਇਸ ਕਰਕੇ ਕੀ ਆਖਿਆ ਫਕੀਰ ਨੇ? ਚੰਦ ਲਾਈਨਾਂ ਵਰਣਨ ਕਰੋ ਪਿਆਰ ਦੇ ਵਿੱਚ। ਸਤਿਗੁਰੂ ਜੀ ਕਿਰਪਾ ਕਰਨ, ਸਾਡੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ। ਅੱਜ ਤੀਸਰੀ ਪ੍ਰਭਾਤ ਫੇਰੀ ਸਤਿਗੁਰ ਦੀ ਅਪਾਰ ਕਿਰਪਾ ਦਾ ਸਦਕਾ ਸੰਪੰਨ ਹੋ ਰਹੀ ਹੈ। ਭਾਈ ਜੀਤੀ ਸਿੰਘ ਜੀ, ਸਾਰਾ ਪਰਿਵਾਰ ਰਲ ਮਿਲ ਕੇ, ਹੋਰ ਵੀ ਭਾਈ ਕਾਕਾ ਸਿੰਘ ਜੀ, ਜਿੰਨੇ ਵੀ ਇਹਨਾਂ ਦੇ ਸਹਿਯੋਗੀ ਸੱਜਣ ਨੇ ਨੇੜੇ ਵਾਲੇ ਸਾਰੇ, ਤੇ ਪਿਆਰ ਵਿੱਚ ਆ ਕੇ ਸਭ ਨੇ ਹਾਜ਼ਰੀਆਂ ਭਰੀਆਂ ਨੇ। ਸਾਡੀਆਂ ਭੈਣਾਂ ਠੰਡ ਦੀ ਨਾ ਪਰਵਾਹ ਕਰਦੇ, ਨਹੀਂ ਤਾਂ ਇਹ ਹੋ ਜਾਂਦਾ ਵੀ ਚੱਲ ਬਾਬਿਆਂ ਦਾ ਕੰਮ ਆਪੇ ਵਗ ਜਾਣਗੇ, ਪਰ ਫਿਰ ਵੀ ਦੇਖੋ ਆਪਣੇ ਘਰੋਂ ਚੱਲ ਕੇ ਆ ਕੇ ਗੁਰੂ ਘਰ ਆਉਣਾ, ਗੁਰੂ ਘਰ ਤੋਂ ਫੇਰ ਆਪਾਂ ਸੰਗਤਾਂ ਦੇ ਗ੍ਰਹਿ ਵਿਖੇ ਜਾ ਕੇ ਮੁਬਾਰਕ ਚਰਨ ਪਾਉਣੇ, ਇਹਦੇ ਵਿੱਚ ਬੜੀ ਵੱਡੀ ਤਾਕਤ ਹੈ। ਸਤਿਗੁਰ ਦੀ ਸਤਿਗੁਰ ਦੇ ਚਰਨ ਘਰੇ ਪਏ ਮੂਸਣ ਦੇ, ਤੇ ਉਹਦਾ ਪੁੱਤ ਸੀ ਜਿਹੜਾ ਨਾ ਸੰਮਣ, ਤੇ ਦੇਖ ਲਓ ਅੱਡ ਅੱਡ ਸਰੀਰ ਹੋਇਆ ਪਿਆ ਸੀ। ਗੁਰੂ ਦੀ ਸੰਗਤ ਨੇ ਅਰਦਾਸ ਕੀਤੀ, ਸਰੀਰ ਜੁੜ ਗਿਆ, ਜਿਉਂਦਾ ਹੋ ਗਿਆ ਸੀ ਮਰਿਆ ਹੋਇਆ ਬੰਦਾ। ਗੁਰੂ ਦੀ ਸੰਗਤ ਦੇ ਵਿੱਚ ਬੜੀ ਵੱਡੀ ਤਾਕਤ ਹੈ, ਜੇ ਸੰਗਤ ਤੋਂ ਅਰਦਾਸ ਕਰਵਾਈ ਜਾਵੇ। ਕੱਲ੍ਹ ਵੀ ਮੈਂ ਤੁਹਾਨੂੰ ਅਰਜ਼ ਕਰੀ ਸੀ, ਅਰਦਾਸ ਕਰਨ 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 ਕਰਾਉਣ ਵਿੱਚ ਫਰਕ ਹੈ। ਉਹ ਕੱਲ੍ਹ ਬੰਦਾ ਆਇਆ, ਕਹਿੰਦਾ ਅਰਦਾਸ ਕਰ ਦਿਓ, ਮੈਨੂੰ ਉਹਨੇ ਪੰਜਾਹ ਰੁਪਏ ਦੇ ਤੇ, ਉਹਦੇ 'ਚ ਪੰਜਾਹ ਰੁਪਈਆਂ 'ਚ ਪੰਜ ਟਾਕੀਆਂ ਲੱਗੀਆਂ ਹੋਈਆਂ ਸੀ। ਬੋਲੋ ਸਤਿਨਾਮ। ਜਿਹੜੇ ਇਹੋ ਜਿਹੇ ਉਹ ਸਾਡੇ ਕੋਲੇ ਆਉਂਦੇ ਆ, ਮੇਰੇ ਕੋਲੇ ਬਹੁਤ ਆਉਂਦੇ ਨੇ ਇਹੋ ਜਿਹੇ ਜਿਹੜੇ ਪਾਟੇ ਝੀਟੇ ਹੁੰਦੇ ਨੇ, ਇੱਥੇ ਤਾਂ ਚਲੋ ਵਧੀਆ ਨੇ, ਉਹਨਾਂ ਨੂੰ ਚਾਰ ਚਾਰ ਪੰਜ ਪੰਜ ਥਾਂ 'ਤੇ ਟਾਕੀਆਂ ਲੱਗੀਆਂ ਹੁੰਦੀਆਂ ਨੇ। ਇੱਕ ਅਸੀਂ ਨੋਟ ਦੇਖਿਆ ਉਹਨਾਂ।